ਹੈਲੋ ਕਿੱਥੇ ਆ ਤੂੰ ਹੈਲੋ ਨੀਦੀ ਇੱਥੇ ਕੀ ਕਰਦੇ ਜੀ ਜਦ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਬਲਬਦੇ ਦਰਿਆਲੇ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ ਸ਼ਾਪੋ ਚੌਂਕੀ ਸ਼ਾਪੋ ਚੌਂਕੀ ਸ਼ਾਪੋ ਚੌਂਕੀ ਆਪਣੀ ਕਿਹਦੀ ਡਿਊਟੀ ਲਈ ਸੀ ਲੱਗਾ ਜਾਂ ਲੋਕਾਂ ਨੂੰ ਖਤਾਬ ਕਰਨ ਦੇ ਤੁਸੀਂ ਉਹ ਕਿਹੜਾ ਜਈ ਆ ਗੱਲ ਕਰਾ ਮੇਰੀ ਮੈਂ ਉੱਥੇ ਖਲੋਤਾ ਜਈ ਉੱਧਰ ਗੱਲਾਂ ਮਾਦੀ ਜਾਂਦੇ ਬਾਅਦ ਕਿੱਥੇ ਤੇ ਜਈ ਇੱਥੇ ਆ ਆਪਣਾ ਐਸਲੋ ਨਾਲ ਲੈ ਕੇ ਇੱਥੇ ਸਾਦੀ ਭਾਈ ਇੱਥੇ 10 ਮਿੰਟਾਂ ਚ ਪਹੁੰਚੋ ਇੱਥੇ ਆ ਮੌਕੇ ਤੇ ਇਹਨਾਂ ਨੂੰ 15 ਫੋਨ ਕਰਦੇ ਜੀ ਸਾਰਾ ਉਹ ਸਾਦੀ ਆਪਣੇ ਸਾਰੇ ਬੰਦੇ ਲੈ ਕੇ ਇੱਥੇ ਆਓ ਆਪਣੇ ਬੰਦੇ ਲੈ ਕੇ ਸਾਫਤ ਪਹੁੰਚੋ ਸਰ ਤੁਹਾਡਾ ਕੋਈ ਜਈ ਜੀ ਨਹੀਂ ਆਇਆ ਇੱਥੇ ਉਹ ਸਾਡੀ ਮੈਂ ਇੱਥੇ ਖਲੋਤਾ ਤੂੰ ਇੱਥੇ ਆ ਮੌਕੇ ਤੇ ਆ ਰਾਤੀ ਵੀ ਸਾਰੇ ਇਦਾਂ ਹੀ ਕਰਦੇ ਰਹੇ ਤੂੰ ਰਾਤੀ ਵੀ ਇਦਾਂ ਕੀਤਾ ਹੁਣ ਵੀ ਇਦਾਂ ਕਰਦੇ ਹੋ ਰਾਤੀ ਵੀ ਲੇਬਰ ਭੱਜ ਗਿਆ ਤੋੜੇ ਭਰੇ ਉਸ ਪਰਤੇ ਲਾ ਕੇ ਉੱਥੇ ਰਹਿ ਕੀ ਜਾ ਲੋਕ ਤੁਹਾਨੂੰ ਲਾਹਮੇ ਦੇਣ ਦੇ ਉੱਥੇ ਰਹਿ ਤੂੰ ਉਹ ਤੂੰ ਇੱਥੇ ਆ ਯਾਰ ਇੱਥੇ ਆ ਹੁਣ ਆਓ ਹਾਂ ਜਲਦੀ ਆਓ ਜਲਦੀ ਆਓ ਦੋ ਜਣ ਇੱਥੇ ਮੈਂ ਤੂੰ ਸੀ ਵਨ ਡਟ ਜੇ ਲੈ ਤੂੰ ਉਦਾਂ ਯਾਰ ਗੱਲਾਂ ਕਰੀ ਜਾਂਦੇ ਹੋ ਹੈਲੋ ਕਿੱਥੇ ਆ ਤੂੰ ਹਲੋ ਇਹਦੀ ਇੱਥੇ ਕੀ ਕਰਦੇ ਜੀ ਯਾਰ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਬਲਬਦੇ ਦਰਿਆਲੇ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ ਸ਼ਾਪੋ ਤੇ ਚੁੰਕੀ ਸ਼ਾਪੋ ਤੇ ਚੁੰਕੀ ਸ਼ਾਪੋ ਤੇ ਚੁੰਕੀ ਆਪਣੀ ਕਿਹਦੀ ਡਿਊਟੀ ਲਈ ਸੀ ਲੱਗਾ ਜਾਂ ਲੋਕਾਂ ਨੂੰ ਖਤਰਾ ਪਾਣਦੇ ਤੁਸੀਂ ਉਹ ਕਿਹੜਾ ਜਈ ਆ ਗੱਲ ਕਰਾ ਮੇਰੀ ਮੈਂ ਉੱਥੇ ਖਲੋਤਾ ਜੇਈ ਉੱਧੇ ਗੱਲਾਂ ਮਾਦੀ ਜਦੇ ਬਾਅਦ ਕਿੱਥੇ ਤੇ ਜਈ ਇੱਥੇ ਆ ਆਪਣਾ ਇਸ ਦਿਓ ਨਾਂ ਲੈ ਕੇ ਇੱਥੇ ਸਾਦੀ ਭਾਈ ਇੱਥੇ 10 ਮਿੰਟਾਂ ਪਹੁੰਚੋ ਇੱਥੇ ਆ ਮੌਕੇ ਤੇ ਇਹਨਾਂ ਨੂੰ 15 ਫੋਨ ਕਰਦੇ ਜੀ ਸਾਰਾ ਉਹ ਸਾਦੀ ਆਪਣੇ ਸਾਰੇ ਬੰਦੇ ਲੈ ਕੇ ਇੱਥੇ ਆਓ ਆਪਣੇ ਬੰਦੇ ਲੈ ਕੇ ਸਾਫਤ ਪਹੁੰਚੋ ਸਰ ਤੁਹਾਡਾ ਕੋਈ ਜੀ ਜੂ ਨਹੀਂ ਆਇਆ ਇੱਥੇ ਉਹ ਸਾਦੀ ਮੈਂ ਇੱਥੇ ਖਲੋਤਾ ਤੂੰ ਇੱਥੇ ਆ ਮੌਕੇ ਤੇ ਆਓ ਪੂਰੀ ਰਾਤੀ ਇਦਾਂ ਕੀਤਾ ਹੁਣ ਵੀ ਇਦਾਂ ਕਰਦੇ ਹੋ ਰਾਤੀ ਵੀ ਲੇਬਰ ਭੱਜ ਗਿਆ ਤੋੜੇ ਭਰੇ ਉਸ ਪਰਤੇ ਲਾ ਕੇ ਉੱਥੇ ਰਹਿ ਕੀ ਜਾ ਲੋਕ ਤੁਹਾਨੂੰ ਲਾਮੇ ਦੇਣ ਦੇ ਉੱਥੇ ਦੇ ਤੂੰ ਉਹ ਤੂੰ ਇੱਥੇ ਆਓ ਯਾਰ ਇੱਥੇ ਆ ਹੁਣ ਆਓ ਹਾਂ ਜਲਦੀ ਆਓ ਜਲਦੀ ਆਓ ਦੋ ਜਣ ਇੱਥੇ ਮੈਂ ਤੁੱਸੀ ਬੰਦ ਟੁੱਟਦੇ ਲੈ ਤੂੰ ਇਦਾਂ ਯਾਰ ਗੱਲਾਂ ਕਰੀ ਜਾਂਦੇ ਹੋ ਹੈਲੋ ਕਿੱਥੇ ਆ ਤੂੰ ਹੈਲੋ ਵੇਦੀ ਇੱਥੇ ਕੀ ਕਰਦੇ ਜੀ ਯਾਰ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਬਲਬਦੇ ਦਰਿਆਲੇ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ ਸ਼ਾਪੋ ਤੇ ਚੁੰਕੀ ਸ਼ਾਪੋ ਤੇ ਚੁੰਕੀ ਸ਼ਾਪੋ ਤੇ ਚੁੰਕੀ ਆਪਣੀ ਕਿਹਦੀ ਡਿਊਟੀ ਲਈ ਸੀ ਲੱਗਾ ਜਾਂ ਲੋਕਾਂ ਨੂੰ ਖਤਰਾ ਪਾਣਦੇ ਤੁਸੀਂ ਉਹ ਕਿਹੜਾ ਜਈ ਆ ਗੱਲ ਕਰਾ ਮੇਰੀ ਮੈਂ ਉੱਥੇ ਖਲੋਤਾ ਜਈ ਉੱਧੇ ਗੱਲਾਂ ਮਾਦੀ ਜਾਂਦੇ ਬਾਅਦ ਕਿੱਥੇ ਤੇ ਜਈ ਇੱਥੇ ਆ ਆਪਣਾ ਐਸਡੀਓ ਨਾਂ ਲੈ ਕੇ ਇੱਥੇ ਸਾਦੀ ਭਾਈ ਇੱਥੇ 10 ਮਿੰਟਾਂ ਵਿੱਚ ਪਹੁੰਚ ਇੱਥੇ ਆ ਮੌਕੇ ਤੇ ਇਹਨਾਂ ਨੂੰ 15 ਫੋਨ ਕਰਦੇ ਜੀ ਸਾਰਾ ਉਹ ਸਾਦੀ ਆਪਣੇ ਸਾਰੇ ਬੰਦੇ ਲੈ ਕੇ ਇੱਥੇ ਆ ਆਪਣੇ ਬੰਦੇ ਲੈ ਕੇ ਸਾਫਤ ਪਹੁੰਚੋ ਸਰ ਤੁਹਾਡਾ ਕੋਈ ਜੀ ਜੂ ਨਹੀਂ ਆ ਇੱਥੇ ਉਹ ਸਾਦੀ ਮੈਂ ਇੱਥੇ ਖਲੋਤਾ ਤੂੰ ਇੱਥੇ ਆ ਮੌਕੇ ਤੇ ਆਓ ਰਾਤੀ ਸਰ ਇਦਾਂ ਹੀ ਕਰਦੇ ਰਹੇ ਤੂੰ ਰਾਤੀ ਇਦਾਂ ਕੀਤਾ ਹੁਣ ਵੀ ਇਦਾਂ ਕਰਦੇ ਉੱਥੇ ਰਿਆ ਕੀ ਜਾ ਲੋਕ ਤੁਹਾਨੂੰ ਲਾਹਮੇ ਦੇ ਦੋ ਉੱਥੇ ਦੇ ਤੂੰ ਉਹ ਤੂੰ ਇੱਥੇ ਆਓ ਯਾਰ ਇੱਥੇ ਆ ਹੁਣ ਆਓ ਹਾਂ ਜਲਦੀ ਆਓ ਜਲਦੀ ਆਓ ਦੋ ਜਣੇ ਇੱਥੋਂ ਮੈਂ ਤੂੰ ਸੀ ਬੰਦ ਟੁੱਟ ਜਲਾ ਤੂੰ ਉੱਧਾ ਯਾਰ ਗੱਲਾਂ ਕਰੀ ਜਾਂਦੇ